ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਪਿੰਡ ਦੇ ਵਿੱਚ ਜਿਹੜਾ ਚੋਣ ਮੈਦਾਨ ਆ ਉਹ ਭਖਿਆ ਹੋਇਆ ਤੇ ਅੱਜ ਸੀਗਾ ਸਾਡਾ ਜਨਮ ਦਿਨ ਤੇ ਨਾਲ ਦੀ ਨਾਲ ਜਨਮ ਦਿਨ ਤੇ ਨਾਲ ਦੀ ਨਾਲ ਸਿਆਸਤ। ਲਓ ਜੀ, ਪੱਠੇ ਪੁੱਠੇ ਵੱਢ ਕੇ ਤੇ ਆਪਾਂ ਹੋਣਾ ਸੀਗਾ ਰੈਡੀ ਤੇ ਘਰ ਦੇ ਕੰਮ ਨਿਬੇੜ ਕੇ ਤੇ ਉਸ ਤੋਂ ਬਾਅਦ ਆਪਾਂ ਫਿਰ ਜਾਣਾ ਸੀਗਾ ਪੇਪਰ ਜਮ੍ਹਾਂ ਕਰਾਉਣ, ਹੈ ਨਾ। ਪੇਪਰਾਂ ਦੀਆਂ ਫਾਈਲਾਂ ਤਿਆਰ ਕਰਨੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ। ਜਿੱਥੋਂ ਜਿੱਥੋਂ ਵੀ ਬੰਦੇ ਖੜ੍ਹੇ ਕਰਾਂਗੇ, ਨਾਲ ਦੀ ਨਾਲ ਅਪਡੇਟ ਜ਼ਰੂਰ ਦੇਵਾਂਗੇ। ਪਿੰਡ ਝਿੱਕੇ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵਾਰਡ ਨੰਬਰ 3 ਤੋਂ ਮੈਂ ਪੰਚੀ ਦੇ ਲਈ ਇਲੈਕਸ਼ਨ ਲੜ ਰਿਹਾ। ਕੋਈ ਵੀ ਗਲੀ ਜਿਹੜੀ ਹੈ ਪਿੰਡ ਦੇ ਵਿੱਚ, ਪਿੰਡ ਦੇ ਲੋਕ ਕਹਿੰਦੇ ਆ ਕਿ ਨਾਮਧਾਰੀ ਨੇ ਬਣਾ ਤੀ। ਨਾਮਧਾਰੀ ਨੇ ਪੱਲਿਓਂ ਪੈਸੇ ਦੇ ਕੇ ਨਹੀਂ ਬਣਾਈ, ਸੈਂਟਰ ਗੌਰਮੈਂਟ ਦੇ ਪੈਸੇ ਆ, ਠੀਕ ਹੈ ਜੀ। ਤੇ BDOP ਸਾਹਿਬ ਨੇ ਆਪਣੇ ਜਿਹੜੇ ਬਾਅਦ ਵਿੱਚ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਜਿਹੜੇ ਬੰਦੇ ਲਾ ਦਿੱਤੇ ਜਾਂਦੇ ਆ, ਉਹਨਾਂ ਦੇ ਕਹੇ ਤੇ ਜਿਹੜੀਆਂ ਇਹ ਗਲੀਆਂ ਬਣੀਆਂ, ਨਾ ਕਿ ਨਾਮਧਾਰੀ ਨੇ ਜੇਬ ਤੋਂ ਪੈਸੇ ਲਾ ਕੇ ਨਹੀਂ ਗਲੀਆਂ ਬਣਾ ਤੀਆਂ। ਉਸ ਤੋਂ ਬਾਅਦ ਘਰ ਵਾਲੀ ਨੇ ਗਿਫਟ ਦਿੱਤਾ ਪੱਗ ਤੇ ਕਮੀਜ਼ ਜਨਮ ਦਿਨ ਤੇ। ਤੇ ਮੁਬਾਰਕਾਂ ਭੇਜਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸੱਜਣਾ ਮਿੱਤਰਾਂ ਦਾ। ਤੇ ਇੱਕ ਵਾਰ ਸੇਵਾ ਦਾ ਮੌਕਾ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਦਿਓ, ਹੈ ਨਾ। ਜਦ ਕਿ ਅਸੀਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇਹ ਇਲੈਕਸ਼ਨ ਆਜ਼ਾਦ ਤੌਰ ਤੇ, ਕਿਸੇ ਪਾਰਟੀ ਨਾਲ ਮੈਂ ਸੰਬੰਧ ਨਹੀਂ ਰੱਖਦਾ ਹੁਣ ਪਿੰਡ ਦੀ ਇਲੈਕਸ਼ਨ ਦੇ ਵਿੱਚ। MLA ਦੀ ਇਲੈਕਸ਼ਨ 'ਚ, MP ਦੀ ਇਲੈਕਸ਼ਨ 'ਚ ਤੁਸੀਂ ਕਿਸੇ ਨਾਲ ਵੀ ਸੰਬੰਧ ਰੱਖੋ। ਸਾਰਾ ਕੁਛ ਜਿਹੜਾ ਉਹ ਸਰਕਾਰਾਂ ਦੇ ਹੱਥ ਵੱਸ ਨਹੀਂ ਹੁੰਦਾ। ਪਿੰਡ ਦੀਆਂ ਇਲੈਕਸ਼ਨਾਂ ਤੁਸੀਂ ਆਪਣੇ ਮਤਲਬ ਤੌਰ ਤਰੀਕੇ ਨਾਲ ਲੜੀਆਂ ਜਾਂਦੀਆਂ, ਨਾ ਕਿ ਪਿੰਡ ਦੇ ਵਿੱਚ ਫੁੱਟ ਪਾਈ ਜਾਵੇ ਕਿ ਅਸੀਂ ਇਹ ਇਲੈਕਸ਼ਨ ਲੜਨੀ ਲੜਨੀ ਹੈ ਨਾ। ਤੇ ਵਾਈਫ ਨੇ ਫਿਰ ਗਿਫਟ ਕੀਤਾ ਨਵਾਂ ਮੋਟਰਸਾਈਕਲ, ਉਹਦੇ ਲਈ ਧੰਨਵਾਦ ਸਾਰਿਆਂ ਵੀਰਾਂ ਦਾ ਜਿਨ੍ਹਾਂ ਨੇ ਮੁਬਾਰਕਬਾਦ ਦਿੱਤੀਆਂ, ਵਿਸ਼ਿਜ਼ ਕੀਤਾ ਹੈ। ਤੇ ਨਵੇਂ ਮੋਟਰਸਾਈਕਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਤੇ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ ਰਵੇ। ਤੇ ਵਾਪਸ ਅਸੀਂ ਆ ਗਏ ਜੀ ਸ਼ਾਮ ਨੂੰ ਘਰੇ। ਤੇ ਸਾਰਿਆਂ ਦੇ ਫੋਨ ਆਉਣ ਲੱਗ ਪਏ ਕਿ ਕਈ ਕੇਕ ਕੱਟਣੇ ਆ। ਮੈਂ ਕਿਹਾ ਭਾਈ ਕੱਟ ਦੇਵਾਂਗੇ, ਸ਼ਾਮ ਨੂੰ ਕੱਟਾਂਗੇ, ਹਜੇ ਆਪਾਂ ਦੁਪਹਿਰ ਤੇ ਸਵੇਰੇ ਸੀਗੇ ਬਿਜ਼ੀ। ਫਿਰ ਗਏ ਬਾਬਿਆਂ ਦੇ ਮੱਥਾ ਟੇਕਣ, ਨਵੇਂ ਮੋਟਰਸਾਈਕਲ ਦਾ ਟੇਕਿਆ ਬਾਬਿਆਂ ਦੇ ਮੱਥਾ। ਉਸ ਤੋਂ ਬਾਅਦ ਦਰਜੀ ਭਾਈ ਦਾ ਫੋਨ ਆ ਗਿਆ, ਫਿਰ ਗਏ ਬੰਗਿਆਂ ਮੱਥਾ ਟੇਕਣ ਤੋਂ ਬਾਅਦ। ਮੱਥਾ ਟੇਕ ਕੇ ਤੇ ਦਰਜੀਤ ਭਾਜੀ ਉਹਨਾਂ ਨੇ ਕੇਕ ਲਿਆਂਦਾ ਸੀਗਾ। ਬਾਈ ਦਾ ਬਹੁਤ ਬਹੁਤ ਧੰਨਵਾਦ, ਵੱਡਾ ਭਰਾ ਵਾ ਆਪਣਾ, ਹਮੇਸ਼ਾ ਹਿੱਕ ਡਾਹ ਕੇ ਖੜ੍ਹਦਾ। ਤੇ ਜਰਨੈਲ ਭਾਜੀ ਉਹਨਾਂ ਦਾ, ਜਰਨੈਲ ਭਾਜੀ ਦੇ ਭਰਾ ਆਏ ਵਾ ਬਾਹਰੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੇਕ ਮੰਗਵਾ ਕੇ ਤੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ। ਤੇ ਇਸੇ ਤਰ੍ਹਾਂ ਮੈਂ ਪਿੰਡ ਦੇ ਵਿੱਚ ਵੀ ਚਾਹੁੰਦਾ ਕਿ ਵੋਟ ਦਾ ਹੱਕ ਸਾਡੇ ਆਪਣੇ ਆ, ਪਰ ਅਸੀਂ ਕੋਈ ਲਾਲਚ ਨਹੀਂ, ਸਾਡੇ ਕੋਲ ਨਾ ਪੈਸਾ ਵਾ, ਨਾ ਅਸੀਂ ਨਸ਼ਾ ਵੰਡ ਸਕਦੇ ਹਾਂ ਪਿੰਡ ਦੇ ਵਿੱਚ, ਠੀਕ ਹੈ ਜੀ। ਫਿਰ ਘਰ ਵੀ ਅਸੀਂ ਆਪਣੇ ਜਨਮ ਦਿਨ ਮਨਾਇਆ ਆਪਣੇ ਮੰਮੀ ਡੈਡੀ ਨਾਲ, ਤੇ ਜਿੱਥੇ ਆਪਾਂ ਕੰਮ ਕਰਦੇ ਹਾਂ ਪ੍ਰੀਤ ਟਰੈਵਲ ਤੇ, ਤੇ ਉਹ ਵੀ ਸਾਡੇ ਲਈ ਕੇਕ ਲੈ ਕੇ, ਦਾਸ ਦਾ ਕੇਕ ਲੈ ਕੇ ਆਏ। ਬਹੁਤ ਬਹੁਤ ਧੰਨਵਾਦ ਚਾਚਾ ਜੀ ਅਮਨ ਵੀਰ, ਪ੍ਰੀਤ ਵੀਰ ਦਾ ਤੇ ਚਾਚੀ ਜੀ ਉਹਨਾਂ ਦਾ। ਫਿਰ ਮੇਰੇ Sister in law and brother ਦੋਨਾਂ ਦਾ ਧੰਨਵਾਦ, ਚਾਚੀ ਦਾ, ਚਾਚੇ ਦਾ, ਕਿਰਨਾ ਦਾ, ਤੇ ਸਾਡੇ ਘਰੇ ਦੋ ਬੀਬੀਆਂ ਰਹਿੰਦੀਆਂ, ਪਿਆਰੀ ਤੇ ਕੌਸ਼ੱਲਿਆ, ਜਿਨ੍ਹਾਂ ਦਾ ਸਿਰ ਤੇ ਬਹੁਤ ਵੱਡਾ ਹੱਥ ਆ, ਜਿਨ੍ਹਾਂ ਦੀ ਸੇਵਾ ਕਰਕੇ ਪਿੰਡ ਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ। ਤੇ ਵਾਹਿਗੁਰੂ ਦਾ ਬਹੁਤ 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 ਧੰਨਵਾਦ, ਉਹਦਾ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਪਿੰਡ ਝਿੱਕੇ ਦਿਆਂ ਨੂੰ, ਜਿੰਨੇ ਵੀ ਵੋਟਰ 3 ਨੰਬਰ ਵਾਰਡ ਤੋਂ ਤੇ ਪਿੰਡ ਦੀ ਸਰਪੰਚੀ ਲਈ। ਅੱਜ ਲਾਸਟ ਵਾਰੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਕੋਈ ਵੀ ਪੇਪਰ ਜਿਹੜਾ ਨਹੀਂ ਚੱਕਿਆ ਸਰਪੰਚੀ ਦੇ ਲਈ। ਬਿਲਕੁਲ ਜਿਹੜੀ ਆਪਾਂ ਸਰਪੰਚੀ ਦੀ ਇਲੈਕਸ਼ਨ ਆ, ਉਹ ਲੜ ਰਹੇ ਹਾਂ ਪਿੰਡ ਦੇ ਵਿੱਚ। ਤਿੰਨ ਬੀਬੀਆਂ ਜਿਹੜੀਆਂ ਉਹ ਖੜ੍ਹੀਆਂ ਹੋ ਚੁੱਕੀਆਂ। ਤੁਸੀਂ ਪੜ੍ਹਿਆ ਲਿਖਿਆ ਤੇ ਉਮੀਦਵਾਰ ਜਿਹੜਾ ਤੁਹਾਡੇ ਨਾਲ ਹਰੇਕ ਥਾਂ ਤੇ ਤੁਰ ਸਕੇ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਦੂਜੀ ਗੱਲ ਦੀ ਕਿਰਪਾ ਬਣਾਈ ਰੱਖਿਓ। ਪਿੰਡ ਦੇ ਵਿੱਚ ਅਸੀਂ ਕੋਈ ਵੀ ਕਿਸੇ ਪ੍ਰਕਾਰ ਦਾ ਨਸ਼ਾ, ਨਾ ਸਾਨੂੰ ਕੋਈ ਬੋਤਲ ਲੈਣ ਲਈ ਫੋਨ ਕਰੇ, ਨਾ ਅਸੀਂ ਦੇ ਸਕਦੇ ਹਾਂ, ਨਾ ਸਾਡੇ ਕੋਲ ਇੰਨਾ ਪੈਸਾ। ਅਸੀਂ ਸੇਵਾ ਕਰਨੀ ਆ, ਪੈਸੇ ਉਹ ਬੰਦੇ ਲਾਉਂਦੇ ਆ ਜਿਨ੍ਹਾਂ ਨੇ ਗਾਹਾਂ ਪੈਸੇ ਕੱਢਣੇ ਹੁੰਦੇ ਆ। ਸਾਡੇ ਕੋਲ ਇਸ ਕੰਮ ਦੇ ਲਈ ਕੋਈ ਪੈਸਾ ਨਹੀਂ। ਬਰਥਡੇ ਸੈਲੀਬ੍ਰੇਟ ਹੋਣ ਤੋਂ ਬਾਅਦ ਫਿਰ ਇਕੱਠਿਆਂ ਨੇ ਕੇਕ ਛਕਿਆ, ਛਕਣ ਤੋਂ ਬਾਅਦ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਤੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਚੋਣ ਸਿਆਸਤ ਜਿਹੜੀ ਬਿਗਲ ਆ, ਉਹ ਭਖਿਆ ਹੋਇਆ। ਸ਼ਾਇਦ ਨੋਟੀਫਿਕੇਸ਼ਨ ਹੋ ਚੁੱਕਾ ਕਿ 20 ਤਰੀਕ ਨੂੰ ਜਿਹੜੀਆਂ ਵੋਟਾਂ ਪਿੰਡਾਂ ਦੀਆਂ ਪੈਣਗੀਆਂ। ਸ਼ਾਇਦ ਹੋ ਸਕਦਾ ਕਿ ਥੋੜ੍ਹਾ ਲੇਟ ਹੋ ਜਾਵੇ ਕੰਮ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੱਧ ਤੋਂ ਵੱਧ ਵੋਟਾਂ ਪਾਓ ਪਿੰਡਾਂ ਦੇ ਵਿੱਚ ਉੱਠ ਕੇ, ਧੜੇਬਾਜ਼ੀ ਤੋਂ ਉੱਠ ਕੇ, ਪਾਰਟੀ ਬਾਜ਼ੀਆਂ ਨੂੰ ਛੱਡਦੇ ਹੋਏ ਪਿੰਡ ਦੇ ਵਿੱਚ ਉਹ ਬੰਦਾ ਚੁਣਿਆ ਜਾਵੇ ਜਿਹੜਾ ਤੁਹਾਡੇ ਨਾਲ ਹਰ ਟਾਈਮ ਖੜ੍ਹੇ, ਹਰ ਟਾਈਮ ਤੁਹਾਨੂੰ ਜਵਾਬ ਨਾ ਕਿਸੇ ਕੰਮ ਨੂੰ ਦੇਵੇ, ਤੁਹਾਨੂੰ ਉਹਦੀ ਵੇਟ ਨਾ ਕਰਨੀ ਪਵੇ। ਤੇ ਕੋਈ ਵੀ ਬੰਦਾ ਤੁਹਾਨੂੰ ਆ ਕੇ ਇਹ ਗੱਲ ਨਾ ਕਹਵੇ ਕਿ ਭਾਈ ਤੁਸੀਂ ਪਿੰਡ ਦੇ ਵਿੱਚ ਆਹ ਧੜੇ ਦੇ ਆ। ਅਸੀਂ ਕਿਸੇ ਧੜੇ ਨਾਲ ਸੰਬੰਧ ਨਹੀਂ ਰੱਖਦੇ, ਪਿੰਡ ਦੇ ਵਿੱਚ ਆਜ਼ਾਦ ਤੌਰ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ। ਬਾਕੀ ਜਿਹਨੇ ਨਸ਼ਾ ਵੰਡਣਾ ਭਾਈ, ਉਹ ਤਾਂ ਤੁਹਾਨੂੰ ਪਤਾ ਹੀ ਆ ਪਾਰਟੀ ਲੈਵਲ ਦੇ ਉੱਤੇ ਪਿੰਡ ਦੇ ਵਿੱਚ ਕੌਣ ਕੌਣ ਪਹਿਲਾਂ ਨਸ਼ਿਆਂ ਦਾ ਕੰਮ ਕਰਦਾ ਰਿਹਾ, ਕੌਣ ਨਹੀਂ ਕਰਦਾ ਰਿਹਾ। ਦੱਸਣ ਦੀ ਲੋੜ ਨਹੀਂ ਪੈਣੀ ਚਾਹੀਦੀ। ਲੋਕ ਸਮਝਦਾਰ ਆ, ਆਪ ਵੋਟਰ ਸਮਝਦਾਰ ਆ, ਸੂਝਵਾਨ ਵੋਟਰ ਆ। ਸਾਰਿਆਂ ਨੂੰ ਬਹੁਤ ਬਹੁਤ ਸਤਿਕਾਰ, ਪਿਆਰ। ਇੱਕ ਵਾਰੀ ਦਿਲੋਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ।